ਇੱਕ ਬੰਦੇ ਦੀ ਤਾਂ ਪੱਕੀ ਡਿਊਟੀ ਸਿਟੀ ਦੇ ਕੇ ਲਗਾਈ ਹੋਈ ਹੈ ਬਈ ਜਦੋਂ ਵਿਸਲ ਵੱਜੀ ਤਾਂ ਪਿੰਡ ਵਾਲੇ ਉਦੋਂ ਹੀ ਸਾਰੇ ਬਾਈ ਜੀ ਸਮਾਨ ਸਮੂਨ ਉੱਥੇ ਛੱਡ ਕੇ ਭੱਜ ਲਿਓ ਕਹਿੰਦੇ। ਇੱਕ ਮੈਨੂੰ ਇਹ ਦੱਸੋ, ਜਿਵੇਂ ਆਪਾਂ ਵਿਸਲ ਦੀ ਗੱਲ ਕੀਤੀ, ਫਿਰ ਪੱਕਾ ਹੀ ਬੰਦਾ ਬਿਠਾਇਆ ਹੋਇਆ ਜੀ ਸਿਟੀ ਦੇ ਕੇ?
ਇਹਨਾਂ ਦਿਨਾਂ ਤਾਂ ਬਿਠਾਉਣਾ ਹੀ ਪਊਗਾ ਨਾ ਜੀ। ਹੁਣ ਦੇਖੋ ਆਹ ਪਾਣੀ ਛੱਡਤਾ, ਹੁਣ ਰਾਤ ਨੂੰ ਅਸੀਂ ਕੀ ਕਰਨਾ? ਹੁਣ ਇਹ ਇਹਨੇ ਗਰੰਟੀ ਥੋੜਾ ਵੀ ਇਹ ਵਧੂਗਾ ਨਹੀਂ ਰਾਤ ਨੂੰ। ਤੁਸੀਂ ਦੱਸੋ, ਆਓ ਦੇਖੋ ਉੱਥੇ ਜਿੱਥੇ ਲੰਘੇ ਸੀ ਉਹ ਟੱਪਣ ਲੱਗ ਗਿਆ।
ਕਹਿੰਦੇ ਜੀ ਹੁਣ ਤਾਂ ਹੜ੍ਹਾਂ ਵਾਲੀ ਜਿਹੜੀ ਆ ਅਲਰਟ ਸੀਗਾ ਜੀ, ਉਹ ਵੀ ਕਿਤੇ ਨਾ ਕਿਤੇ ਰਾਹਤ ਮਿਲ ਗਈ ਲੋਕਾਂ ਨੂੰ, ਪਰ ਇਹ ਲੋਕ ਕਹਿੰਦੇ ਹਲੇ ਵੀ ਸਾਨੂੰ ਡਰ ਲੱਗ ਰਿਹਾ ਜੀ।
ਇਹ 20 ਤੋਂ 25 ਫੁੱਟ ਡੂੰਘਾਈ ਸੀਗੀ, ਇੱਥੇ ਖੜ ਕੇ ਅਸੀਂ ਐਂ ਵੇਖ ਰਹੇ ਸੀ ਤੇ ਆ ਪਾਣੀ ਵੇਖ ਲੈ ਕਿਵੇਂ ਹੈ। ਤੇ ਅੱਜ ਤੋਂ 4-5 ਦਿਨ ਪਹਿਲਾਂ ਆ ਸਭ ਢੱਕ ਗਿਆ ਸੀ ਤੇ ਆ ਜਿੱਥੇ ਕੈਮਰਾ ਹੈ ਇਸ ਤੋਂ ਵੀ ਉੱਚੇ ਲੈਵਲ ਤੇ ਪਾਣੀ ਆ ਗਿਆ ਸੀ।
ਆ ਦੇਖੋ ਪਾਣੀ ਕਿੱਥੇ ਤੱਕ ਹੈ ਜੀ, ਉੱਥੇ ਤੱਕ ਪਾਣੀ ਲੰਘਿਆ ਜੀ।
ਅੱਛਾ, ਪਾਣੀ ਨੇ ਕੱਟ ਪਾਇਆ ਵਾ ਜੀ ਇਹ?
ਇਹ ਪਾਣੀ ਨੇ ਕੱਟ ਪਾਇਆ ਹੋਇਆ ਜੀ।
ਹੁਣ ਤਾਂ ਪਾਣੀ ਆਇਆ ਵਾ, ਇਹ ਦਿਨ ਉਹ ਵੀ ਦੇਖਦੇ ਜਦੋਂ ਪਾਣੀ ਨੂੰ ਟਰੈਕਟਰਾਂ ਨਾਲ ਖਿੱਚ ਕੇ ਲਿਆਉਣਾ ਪੈਂਦਾ ਕਰਾਹ ਪਾ ਕੇ। ਇੱਥੋਂ ਦੇ ਡੰਗਰਾਂ ਪਸ਼ੂਆਂ ਨੂੰ ਪੰਛੀਆਂ ਨੂੰ ਪਾਣੀ ਨਹੀਂ ਮਿਲਦਾ, ਉਹ ਵੀ ਦਿਨ ਇਸੇ ਇਲਾਕੇ ਦੇ ਉੱਪਰ ਆਂਦਾ।
ਯਾਨੀ ਕਿ ਵਰਤਣ ਨੂੰ ਪਾਣੀ ਨਹੀਂ ਹੈ, ਡੋਬਣ ਨੂੰ ਜਿੰਨਾ ਮਰਜੀ।
ਇਹ ਜਾਂ ਤਾਂ ਸੋਕੇ ਨਾਲ ਮਾਰਦੇ ਆ ਇਹਨਾਂ ਨੂੰ ਜਾਂ ਡੋਬੇ ਨਾਲ ਮਾਰਦੇ ਆ। ਓਏ ਵਿੱਚ ਵਿਚਾਲਾ ਕਿਉਂ ਨਹੀਂ ਛੱਡਦੇ? ਜਦੋਂ ਇਹਨਾਂ ਨੇ ਪਾਣੀ ਖੇਤ ਨੂੰ ਲਾਉਣਾ ਉਦੋਂ ਇਹ ਬੋਰ ਕਰਦੇ ਨੇ, ਤੇ ਜਦੋਂ ਆਹ ਵੇਖ ਲਓ ਚੜ ਕੇ ਆਇਆ ਉਹ ਡਬੋਂਦਾ ਇਹਨਾਂ ਨੂੰ ਹੈ ਜੀ। ਔਰ ਤੁਸੀਂ ਦੇਖੋ ਉਹ ਸਟੇਟ ਜਿਨ੍ਹਾਂ ਨੂੰ ਅਸੀਂ ਆਨੇ ਨਾਨ ਰਿਪੇਰੀਅਨ ਸਟੇਟ, ਉਹਨਾਂ ਨੂੰ ਲਾਉਣ ਨੂੰ ਪਾਣੀ ਉਹਨਾਂ ਨੂੰ ਆ ਮਿਲਦਾ ਹੈ, ਡਬੋਂਦਾ ਨਹੀਂ ਉਹਨਾਂ ਨੂੰ। ਇਹ ਜਿਹੜੀ ਸਤਲੁਜ ਫੀਡਰ ਹੈ ਉਹ ਸੁੱਕੀ ਵਗ ਰਹੀ ਹੈ ਜਾਂ ਅੱਧੇ ਤੋਂ ਘੱਟ ਵਗ ਰਹੀ ਹੈ। ਪਤਾ ਕਿਉਂ? ਆਂਦੇ ਉਹਦੇ 'ਚ ਰੇਤ ਨਾ ਆ ਜੇ, ਤਾਂ ਰੇਤ ਇਹਨਾਂ ਦੇ ਪਿੰਡ 'ਚ ਇਹਨਾਂ ਦੇ ਘਰਾਂ 'ਚ ਆ ਗਈ ਹੋਊਗੀ, ਉਹਦਾ ਕੀ ਕਰੂੰਗੇ? ਹੈ ਨਾ ਪਾਣੀ
ਇੱਕ ਹਫ਼ਤਾ ਹੋ ਗਿਆ ਜੀ ਸਾਨੂੰ ਸੁੱਤਿਆਂ ਨੂੰ, ਬਸ ਰਾਤ ਨੂੰ ਨੀਂਦ, ਬਸ ਸਾਰਾ ਦਿਨ ਇੱਥੇ ਪਹਿਰਾ ਲਾਣੇ ਪੈਂਦਾ, ਕਿਸੇ ਰਾਤ ਨੂੰ ਵੀ ਪਹਿਰਾ ਲਾਣੇ ਪੈਂਦਾ, ਪਤਾ ਨਹੀਂ ਕਿਹੜੇ ਵੇਲੇ ਪਾਣੀ ਆ ਜਾਣਾ।
ਇਹਨਾਂ ਨੇ ਬੇੜਾ ਛੱਡਣਾ ਤਾਂ ਜੀ ਖਵਾਜੇ ਦਾ, ਖਵਾਜੇ ਦਾ ਬੇੜਾ ਛੱਡਣ ਵਾਸਤੇ ਇਹਨਾਂ ਨੇ ਬਹੁਤ ਮਿੰਨਤਾਂ ਕੀਤੀਆਂ ਵੀ ਪਾਣੀ ਛੱਡ ਦਿਓ, ਉਹਨਾਂ ਦਿਨਾਂ 'ਚ ਪਾਣੀ ਨਹੀਂ ਇਹਨਾਂ ਨੂੰ ਮਿਲਿਆ।
ਪਤਾ ਕੀ ਹੈ?
ਅਸੀਂ ਆ ਜਦ ਮੰਦਿਰ ਬਣਾਇਆ, ਇੱਕ ਮਹੀਨਾ ਪਹਿਲਾਂ ਅਸੀਂ ਇਹਨਾਂ ਨੂੰ ਕਾਰਡ ਤੱਕ ਦਿੱਤੇ ਵੀ ਸਾਨੂੰ 500 ਕਿਊਸਕ ਛੱਡ ਦਿਓ ਪਾਣੀ, ਅਸੀਂ ਬੇੜਾ ਤਾਂ ਛੱਡ ਲਈਏ। ਇੱਕ ਬੂੰਦ ਨਹੀਂ ਮਿਲੀ। ਅਸੀਂ ਤਿੰਨ ਦੋ ਦਰਿਆ ਪਰਾਂ ਪਾਰ ਕਰਕੇ ਉੱਥੇ ਜਿੰਦਬੜੀ ਜਾ ਕੇ ਛੱਡ ਕੇ ਆਏ ਬੇੜਾ।
ਦਰਿਆ ਦੇ ਕੰਢੇ ਬੈਠੇ ਹੋ ਤੇ ਪਾਣੀ ਹੈ ਨਹੀਂ।
ਇੱਕ ਅਗਸਤ ਮਹੀਨਾ ਚੜ੍ਹਦਾ, ਇਹ 15 ਅਗਸਤ ਮਨਾਉਂਦੇ, ਇਹ 15 ਅਗਸਤ ਨੂੰ ਦੇਸ਼ ਆਜ਼ਾਦ ਹੋਇਆ ਸੀ। ਇੱਥੇ ਬੰਦਿਆਂ ਤੋਂ ਪੁੱਛ ਲਓ, ਕਹਿੰਦੇ ਜਦੋਂ ਅਗਸਤ ਚੜ੍ਹਦਾ ਸਾਡੇ ਲੱਤਾਂ ਕੰਬਣ ਲੱਗ ਜਾਂਦੀਆਂ, ਹੁਣ ਪਾਣੀ ਆਣਾ, ਅਸੀਂ ਉੱਜੜ ਜਾਣਾ।
ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਸ੍ਰੀ ਅਨੰਦਪੁਰ ਸਾਹਿਬ ਇਲਾਕੇ ਦੇ ਵਿੱਚ ਹਾਂ ਤੇ ਪਿੰਡ ਹੈ ਭਨਾਮ। ਉਹ ਪਿੰਡ ਜਿਹੜਾ ਅੱਜ ਵੀ ਸਹਿਮ ਦੇ ਮਾਹੌਲ ਦੇ ਵਿੱਚ ਹੈ।
ਕਿਉਂਕਿ ਇਹ ਉਹ ਪਿੰਡ ਹੈ ਜਿੱਥੇ ਕਹਿੰਦੇ ਇੱਕ ਬੰਦੇ ਦੀ ਤਾਂ ਪੱਕੀ ਡਿਊਟੀ ਸਿਟੀ ਦੇ ਕੇ ਲਗਾਈ ਹੋਈ ਹੈ ਬਈ ਜਦੋਂ ਵਿਸਲ ਵੱਜੀ ਤਾਂ ਪਿੰਡ ਵਾਲੇ ਉਦੋਂ ਹੀ ਸਾਰੇ ਬਾਈ ਜੀ ਸਮਾਨ ਸਮੂਨ ਉੱਥੇ ਛੱਡ ਕੇ ਭੱਜ ਲਿਓ ਕਹਿੰਦੇ, ਕਿਉਂਕਿ ਇਹ ਕੰਮ ਹੋ ਚੁੱਕਿਆ ਹੈ। ਤੇ ਇਹ ਬਿਲਕੁਲ ਜਿੱਥੇ ਅਸੀਂ ਹੁਣ ਇਸ ਵਕਤ ਮੈਂ ਤੁਹਾਨੂੰ ਦਿਖਾ ਰਿਹਾ, ਅਸੀਂ ਬੈਠੇ ਹਾਂ ਬਿਲਕੁਲ ਸਤਲੁਜ ਦੇ ਕੰਢੇ ਦੇ ਉੱਤੇ, ਡੰਗਾ ਉਹਦੇ ਉੱਤੇ ਬੈਠੇ ਹਾਂ ਪੱਥਰਾਂ ਦੇ ਉੱਤੇ, ਤੇ ਇਹ ਤੋਂ ਵੀ ਪਾਰ ਹੋ ਕੇ ਪਾਣੀ ਦੂਜੇ ਪਾਸੇ ਚਲਾ ਗਿਆ ਪਿੰਡ ਦੇ ਵਿੱਚ। ਤੇ ਹੁਣ ਵੀ ਕਹਿੰਦੇ ਸਹਿਮ ਦਾ ਮਾਹੌਲ ਬਣਿਆ ਹੋਇਆ, ਤੇ ਪਿੰਡ ਵਾਸੀ ਵੀ ਹੈਗੇ ਆ, ਅਮਿਤੋਜ ਬਾਈ ਹੋਰੀ ਹੈਗੇ ਆ, ਗੌਰਵ ਰਾਣਾ ਜੀ, ਭਗਵੰਤ ਮਟੌਰ ਹੋਰੀ, ਗੱਲਬਾਤ ਕਰਦੇ ਆ। ਬਾਈ ਕਹਿੰਦੇ ਜੀ ਹੁਣ ਤਾਂ ਹੜ੍ਹਾਂ ਵਾਲੀ ਜਿਹੜੀ ਆ ਅਲਰਟ ਸੀਗਾ ਜੀ, ਉਹ ਵੀ ਕਿਤੇ ਨਾ ਕਿਤੇ ਰਾਹਤ ਮਿਲ ਗਈ ਲੋਕਾਂ ਨੂੰ, ਪਰ ਇਹ ਲੋਕ ਕਹਿੰਦੇ ਹਲੇ ਵੀ ਸਾਨੂੰ ਡਰ ਲੱਗ ਰਿਹਾ ਜੀ।
ਥਲੀ ਆ ਸਾਹਮਣੇ ਉੱਚਾ ਇੱਥੋਂ ਤੱਕ ਪਾਣੀ ਆਇਆ ਸੀ। ਔਰ ਤੈਨੂੰ ਮੈਂ ਦੱਸਾਂ, ਮੈਂ ਤੁਹਾਨੂੰ ਵੀਡੀਓ ਵੀ ਭੇਜੂੰਗਾ। ਆ ਜਿੱਥੇ ਆਪਾਂ ਬੈਠੇ ਆ ਨਾ, ਇੱਥੇ ਖੜ ਕੇ ਅਸੀਂ ਬੋਲੇ ਸੀ, ਤੇ ਆ ਇੱਧਰ ਜਦੋਂ ਝਾਕੇ ਸੀ ਨਾ ਤੇ 20 ਤੋਂ 25 ਫੁੱਟ ਥੱਲੇ ਹੈ, ਤੇ ਆ ਪਾਣੀ ਹੈ ਨਹੀਂ ਸੀ ਇੱਥੇ, ਪਾਣੀ ਉੱਥੇ ਸੀਗਾ।
ਅੱਛਾ,
ਇਹ 20 ਤੋਂ 25 ਫੁੱਟ ਡੂੰਘਾਈ ਸੀਗੀ, ਇੱਥੇ ਖੜ ਕੇ ਅਸੀਂ ਐਂ ਵੇਖ ਰਹੇ ਸੀ ਤੇ ਆ ਪਾਣੀ ਵੇਖ ਲੈ ਕਿਵੇਂ ਹੈ। ਤੇ ਅੱਜ ਤੋਂ 4-5 ਦਿਨ ਪਹਿਲਾਂ ਆ ਸਭ ਢੱਕ ਗਿਆ ਸੀ, ਤੇ ਆ ਜਿੱਥੇ ਕੈਮਰਾ ਹੈ ਇਸ ਤੋਂ ਵੀ ਉੱਚੇ ਲੈਵਲ ਤੇ ਪਾਣੀ ਆ ਗਿਆ ਸੀ। ਤੇ ਹੁਣ ਸੋਚ ਇਸ ਪਿੰਡ ਦਾ ਕੀ ਹਾਲ ਹੋਇਆ ਹੋਊਗਾ। ਇਹ ਪਾਣੀ ਇੱਕੋ ਗੱਲ ਹੈ, ਆ ਸਤਲੁਜ ਹੈ, ਇਹ ਸਤਲੁਜ ਡੁਬੋਂਦਾ ਸਾਨੂੰ ਹੈ ਥੱਲੇ, ਤੇ ਜਦੋਂ ਇਹਦਾ ਪਾਣੀ ਲੱਗਣਾ ਹੋਵੇ ਉਹ ਲੱਗਦਾ ਨਹੀਂ ਇਹਨਾਂ ਨੂੰ।
ਹਾਂਜੀ, ਹੂੰ ਹੂੰ
ਆ ਪੰਜਾਬ ਦਾ ਹੀ ਪਿੰਡ ਹੈ ਜਿੱਥੇ ਆਪਾਂ ਬੈਠੇ ਹਾਂ ਪੁਨਾਮ,
ਹੂੰ
ਆਪਾਂ ਰਾਹ ਚੋਂ ਆਏ ਆ ਕਿੰਨੀ ਜਗ੍ਹਾ ਤੇ। ਇਹਨਾਂ ਤੋਂ ਤੁਸੀਂ ਜਦੋਂ ਖੇਤ ਤੁਹਾਡੇ ਇੱਧਰ ਹੈ, ਜਦੋਂ ਤੁਸੀਂ ਪਾਣੀ ਲਾਉਣਾ ਹੁੰਦਾ, ਜਦੋਂ ਆ ਮੀਂਹ ਮੂੰਹ ਦੇ ਪਾਣੀ ਉਤਰ ਗਏ, ਮੰਨ ਲਾ ਅੱਗੇ ਜਾ ਕੇ ਕਣਕਾਂ ਨੂੰ ਲਾਉਣਾ ਹੈ ਜਾਂ ਹੋਰ, ਉਦੋਂ ਬੋਰ ਕਰਦੇ ਹੋ?
ਹਾਂਜੀ, ਬੋਰ ਕਰਦੇ ਜੀ।
ਇਹ ਟ੍ਰੈਜਡੀ ਹੈ। ਜਦੋਂ ਇਹਨਾਂ ਨੇ ਪਾਣੀ ਖੇਤ ਨੂੰ ਲਾਉਣਾ ਉਦੋਂ ਇਹ ਬੋਰ ਕਰਦੇ ਨੇ, ਤੇ ਜਦੋਂ ਆਹ ਵੇਖ ਲਓ ਚੜ੍ਹ ਕੇ ਆਇਆ, ਉਹ ਡੁਬੋਂਦਾ ਇਹਨਾਂ ਨੂੰ ਹੈ। ਇਹਨਾਂ ਦੇ ਘਰਾਂ 'ਚ ਵੀ ਵੜਿਆ ਹੋਊਗਾ ਪਾਣੀ
ਯਾਨੀ ਕਿ ਵਰਤਣ ਨੂੰ ਪਾਣੀ ਨਹੀਂ ਹੈ, ਡੋਬਣ ਨੂੰ ਜਿੰਨਾ ਮਰਜੀ।
ਜਿੰਨਾ ਮਰਜ਼ੀ। ਔਰ ਤੁਸੀਂ ਦੇਖੋ ਉਹ ਸਟੇਟ ਜਿਨ੍ਹਾਂ ਨੂੰ ਅਸੀਂ ਆਨੇ ਨਾਨ ਰਿਪੇਰੀਅਨ ਸਟੇਟ, ਉਹਨਾਂ ਨੂੰ ਲਾਉਣ ਨੂੰ ਪਾਣੀ ਉਹਨਾਂ ਨੂੰ ਆ ਮਿਲਦਾ ਹੈ, ਡੁਬੋਂਦਾ ਨਹੀਂ ਉਹਨਾਂ ਨੂੰ, ਡੁਬੋਂਦਾ ਸਾਨੂੰ। ਔਰ ਤੁਸੀਂ ਹੈਰਾਨ ਹੋਵੋਗੇ ਕਿ ਜਿਹੜੀ ਸਤਲੁਜ ਫੀਡਰ ਹੈ ਉਹ ਸੁੱਕੀ ਵਗ ਰਹੀ ਹੈ ਜਾਂ ਅੱਧੇ ਤੋਂ ਘੱਟ ਵਗ ਰਹੀ ਹੈ। ਪਤਾ ਕਿਉਂ? ਆਂਦੇ ਉਹਦੇ 'ਚ ਰੇਤ ਨਾ ਆ ਜੇ, ਤਾਂ ਰੇਤ ਇਹਨਾਂ ਦੇ ਪਿੰਡ 'ਚ, ਇਹਨਾਂ ਦੇ ਘਰਾਂ 'ਚ ਆ ਗਈ ਹੋਊਗੀ, ਉਹਦਾ ਕੀ ਕਰੂੰਗੇ? ਅਸੀਂ ਇੱਕੋ ਆਣੇ ਆ ਕਿ ਆਹ ਪਾਣੀ ਹੈ ਨਾ, ਇਹ ਪਾਣੀ ਸਤਲੁਜ ਦਾ ਹੈ, ਇਹ ਯਾਰ ਇਹ ਸਾਨੂੰ ਡੁਬੋਂਦਾ ਹੈ, ਤੇ ਇਹਦਾ ਇਸਤੇਮਾਲ ਵੀ ਤਾਂ ਅਸੀਂ ਕਰੀਏ। ਉਦੋਂ ਇਹ ਧਰਤੀ ਹੇਠੋਂ ਪਾਣੀ ਕੱਢਣ।
ਇਹਦੇ ਨਾਲ ਸਾਡਾ ਰਿਸ਼ਤਾ ਹੈ ਯਾਰ। ਅਸੀਂ ਸਿਰਫ ਇਹਨੂੰ ਵੇਖ ਸਕਦੇ ਹਾਂ ਜਾਂ ਇਹ ਸਾਨੂੰ ਡੁਬੋ ਸਕਦਾ ਬਸ। ਜਿਹੜੀਆਂ ਸਰਕਾਰਾਂ ਦਾ ਆਪਾਂ ਰੌਲਾ ਪਾਉਂਦੇ ਰਹਿੰਦੇ ਆ ਥਲੀ, ਉਹਦਾ ਆਹੀ ਕਾਰਨ ਹੈ ਯਾਰ। ਸਾਡੀ ਇਹ ਇੱਕ ਕੁਦਰਤੀ ਸੋਮਾ ਬਖਸ਼ਿਆ ਰੱਬ ਨੇ ਸਾਨੂੰ, ਤੇ ਇਹਦੇ ਤੇ ਸਾਡਾ ਹੱਕ ਹੈ, ਉਸ ਹੱਕ ਨੂੰ ਮੰਨਦਾ ਹੀ ਨਹੀਂ ਕੋਈ। ਸਾਡੀਆਂ ਆਪਦੀਆਂ ਸਰਕਾਰਾਂ ਨਹੀਂ ਮੰਨਦੀਆਂ ਯਾਰ। ਲਿਖ ਕੇ ਦੇ ਤਾਂ ਮੈਨੂੰ ਦੱਸ, ਆਪਾਂ ਨੂੰ ਆ ਕਿੱਡਾ ਵਧੀਆ ਲੱਗ ਰਿਹਾ, ਜਦ ਕਿ ਇਹਨਾਂ ਲਈ ਇਹ ਦ੍ਰਿਸ਼ 4 ਦਿਨ ਪਹਿਲਾਂ ਸੀ ਤੁਹਾਡੇ ਘਰਾਂ 'ਚ ਵੜਿਆ ਜਦੋਂ ਪਾਣੀ, 4-5 ਦਿਨ ਪਹਿਲਾਂ।
4-5 ਦਿਨ ਪਹਿਲਾਂ,
ਕੀ ਹਾਲਾਤ ਬਣੇ ਬਾਈ ਜੀ?
ਹਫ਼ਤਾ 10 ਹਾਲਾਤ ਤਾਂ ਬਹੁਤ ਬੁਰੇ ਹਾਲਤ ਹੈ ਜੀ, ਛੱਡ ਦੋ ਪਰਾਂ ਗੱਲ।
ਕੀ ਹਾਲਾਤ ਬਣੇ?
5 ਦਿਨ ਤਾਂ ਅਸੀਂ 6 ਦਿਨ ਸੋਏ ਨਹੀਂ ਹੈ, ਪਰ ਬਹੁਤ ਬੁਰਾ ਹਾਲਤ ਹੈ ਜੀ।
ਕਿੰਨੇ ਦਿਨ?
ਹੁਣ ਤੁਹਾਨੂੰ ਬਾਈ ਜੀ ਰਾਸ਼ਨ ਵਗੈਰਾ ਜਿਵੇਂ ਲੋਕ ਜਾਂਦੇ ਆ ਥਾਂ ਥਾਂ ਤੇ, ਉਹ ਚੀਜ਼ਾਂ ਤੁਹਾਡੇ ਤੱਕ ਪਹੁੰਚੀਆਂ, ਚਾਰਾ ਵਗੈਰਾ?
ਹਾਂਜੀ ਹਾਂਜੀ, ਆਇਆ ਜੀ, ਰਾਸ਼ਨ ਵੀ ਆਇਆ ਅਤੇ ਚਾਰਾ ਵੀ ਆਇਆ ਜੀ।
ਅੱਛਾ, ਤੇ ਡਰ ਹਲੇ ਵੀ ਬਣਿਆ ਹੋਇਆ?
ਡਰ ਤਾਂ ਹੈ ਹੀ ਹੈ ਜੀ, ਡਰ ਤਾਂ ਹੈ ਹੀ ਹੈ।
ਅੱਜ ਸਵੇਰ ਦਾ ਵੀ ਵੱਧ
ਹੱਲ ਕੀ ਹੈ?
ਇੱਕ ਹਫ਼ਤਾ ਹੋ ਗਿਆ ਜੀ ਸਾਨੂੰ ਸੁੱਤਿਆਂ ਨੂੰ, ਬਸ ਰਾਤ ਨੂੰ ਨੀਂਦ, ਬਸ ਸਾਰਾ ਦਿਨ ਇੱਥੇ ਪਹਿਰਾ ਲਾਣੇ ਪੈਂਦਾ, ਕਿਸੇ ਰਾਤ ਨੂੰ ਵੀ ਪਹਿਰਾ ਲਾਣੇ ਪੈਂਦਾ, ਪਤਾ ਨਹੀਂ ਕਿਹੜੇ ਵੇਲੇ ਪਾਣੀ ਆ ਜਾਣਾ।
ਗਿਆ ਨਾ ਪਾਣੀ।
ਹੱਲ ਕੀ ਹੈ? ਹੱਲ
ਹੱਲ ਇਹੀ ਹੈ ਜੀ ਸਾਡਾ ਜੀ, ਆਹ 4-5 ਫੁੱਟ ਡੰਗਾ ਉੱਚਾ ਹੋ ਜਾਵੇ ਨਾ ਜੀ, ਇੱਕ ਲੰਬਾ ਹੋ ਜਾਵੇ। ਸਾਨੂੰ ਕਹਿ ਜਾਂਦੇ ਜੀ ਜਦੋਂ ਪਾਣੀ ਉਤਰਦਾ ਅਸੀਂ ਲਵਾਵਾਂਗੇ, ਅਸੀਂ ਲਵਾਵਾਂਗੇ, ਲਾਉਂਦਾ ਕੋਈ ਨਹੀਂ।
ਅੱਛਾ,
ਹਾਂਜੀ।
ਪਾਣੀ ਵੱਧ ਰਿਹਾ ਦੇਖੋ, ਉਹ ਦੇਖੋ ਆਪਾਂ ਜਦੋਂ ਲੰਘੇ ਨਾ ਇੱਥੋਂ ਪਾਣੀ ਨਹੀਂ ਸੀ, ਉਹ ਪੱਥਰਾਂ ਦੇ ਉੱਤੋਂ ਲੰਘਣ ਲੱਗ ਗਿਆ ਜੀ। ਉਹ ਜ਼ੂਮ ਕਰਕੇ ਦਿਖਾ ਦਿਓ। ਹੁਣ ਪਾਣੀ ਜਿਹੜਾ ਫਿਰ ਵਧਣਾ ਸ਼ੁਰੂ ਹੋ ਗਿਆ ਜੀ। ਦੇਖੋ ਪਾਣੀ ਵੱਧ ਰਿਹਾ ਜੀ ਲਗਾਤਾਰ ਨਾ। ਤੇ ਜਦੋਂ ਆਹ ਡੰਗਿਆਂ ਦੇ ਇੱਕ ਵਾਰੀ ਨਾ ਮੈਂ ਵੀਡੀਓ ਪਾਈ ਸੀ ਕਿਤੇ, ਜਦੋਂ ਮੈਂ ਕਿਹਾ ਡੰਗੇ ਜਿਹੜੇ ਲਗਾਉਣੇ ਚਾਹੀਦੇ ਵੀ ਉਹ ਜ਼ਮੀਨ ਦੇ ਨਾਲ ਪਾਣੀ ਇੱਧਰ ਨਾ ਆਵੇ, ਤਾਂ ਥੱਲੇ ਕਮੈਂਟ ਕੀਤਾ ਸਰਕਾਰ ਦੇ ਬੰਦੇ ਨੇ ਵੀ ਜਿਹੜੇ ਡੰਗੇ ਹੁੰਦੇ ਨਾ ਜੀ, ਇਹ ਪਾਣੀ ਰੋਕਣ ਨੂੰ ਨਹੀਂ ਹੁੰਦੇ, ਇਹ ਜ਼ਮੀਨ ਨੂੰ ਹੜ੍ਹ ਰੋਕਣ ਤੇ ਹੁੰਦੇ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਜਿਹੜੀ ਡੰਗੇ ਦੇ ਉੱਤੋਂ ਜਿਹੜੀ ਪਾਣੀ ਲੰਘ ਗਿਆ, ਉਹਨੇ ਜ਼ਮੀਨ ਗਾਂਹ ਦੀ ਖੋਰ ਦੇਣੀ, ਉਹਦੀ ਗਾਰੰਟੀ ਤੁਸੀਂ ਲੈਂਦੇ ਆ ਵੀ ਇਹ ਫਿਰ ਆਹ ਪਾਣੀ ਨਹੀਂ ਖੋਰੂਗਾ? ਉਹ ਜੇ ਜ਼ਮੀਨ ਬਚਾਉਣੀ ਤਾਂ ਘੱਟੋ ਜ਼ਮੀਨ ਦਾ ਡੰਗਾ ਲਾ ਦਿਓ, ਉੱਚਾ ਲਾ ਦਿਓ, ਪਾਣੀ ਲੰਘੇ ਨਾ ਉੱਧਰ ਪਾਸੇ ਨੂੰ। ਪਰ ਇਹਨਾਂ ਦੀ ਤਰਾਸਦੀ ਇਹ ਹੈ, ਜਿੰਨਾ ਡੰਗਾ ਲੱਗਿਆ ਹੋਇਆ ਨਾ ਜੀ, ਇਹਦੇ ਉੱਤੇ ਮੈਂ ਕਹਿੰਦਾ 5 ਫੁੱਟ 6 ਫੁੱਟ ਦੇ ਉੱਤੇ ਪਾਣੀ ਜਿਹੜਾ ਉੱਪਰੋਂ ਲੰਘਿਆ ਡੰਗੇ ਤੋਂ, ਫਿਰ ਇਹਨਾਂ ਦੇ ਵਿੱਚ ਪਾਣੀ ਅੰਦਰ ਵੜਿਆ ਜਾ ਕੇ। ਆਹ ਦੇਖੋ ਪਾਣੀ ਕਿੱਥੇ ਤੱਕ ਹੈ ਜੀ, ਉੱਥੇ ਤੱਕ ਪਾਣੀ ਲੰਘਿਆ ਜੀ।
ਅੱਛਾ, ਪਾਣੀ ਨੇ ਕੱਟ ਪਾਇਆ ਵਾ ਜੀ ਇਹ?
ਇਹ ਪਾਣੀ ਨੇ ਕੱਟ ਪਾਇਆ ਹੋਇਆ ਜੀ। ਆਹ ਹਾਲਾਤ ਇਹਨਾਂ ਲੋਕਾਂ ਦੇ, ਤੇ ਜਿੱਥੇ ਇਹ ਲੋਕ ਬੈਠੇ ਨਾ ਜੀ,
ਆਇਓ ਬਾਬਾ ਜੀ, ਆਇਓ ਤੁਸੀਂ, ਆਇਓ।
ਤੁਸੀਂ ਖੜੇ ਹੋ ਇੱਥੇ, ਸਵੇਰ ਪਾਣੀ ਹੈ ਨਹੀਂ ਸੀਗਾ, ਇਹ ਹੁਣ ਸਵੇਰ ਹੈ ਨਹੀਂ ਸੀ ਨਾ ਪਾਣੀ।
ਜਿੱਥੇ ਬੇੜਾ
ਹੁਣ ਮੈਨੂੰ ਥਲੀ ਇਹ ਦੱਸ, ਕੋਈ ਮੀਂਹ ਪਿਆ, ਕੋਈ ਤੂਫਾਨ ਆਇਆ, ਮੈਨੂੰ ਦੱਸ ਇਹ ਪਾਣੀ ਕਿਵੇਂ ਗੋਡੇ ਗੋਡੇ ਤੱਕ ਆ ਗਿਆ ਸੰਤਾਂ ਦੇ?
ਨਹੀਂ ਨਾ
ਇਹ ਕਿਵੇਂ ਆ ਗਿਆ ਪਾਣੀ? ਇਹ ਕਿੱਥੋਂ ਆ ਰਿਹਾ? ਇਹਦਾ ਮਤਲਬ ਆ ਭਾਖੜਾ ਤੋਂ ਫਿਰ ਵਧਾਤਾ ਪਾਣੀ ਇਹਨਾਂ ਨੇ।
ਨਹੀਂ, ਉਹ ਇਹ ਕਹਿੰਦੇ ਆ ਜਦੋਂ ਉਹ ਕਹਿੰਦੇ ਜੀ, ਇੱਕ ਤਾਂ ਜਦੋਂ ਤੁਸੀਂ ਕਹਿੰਦੇ ਦਿੰਦੇ ਹੋ ਵੀ ਜਦ ਤੁਹਾਨੂੰ ਪਤਾ ਲੱਗ ਜਾਂਦਾ ਵੀ ਮੀਂਹ ਪੈਣੇ ਆ, ਆਏਂ ਹੋਣਾ ਉਹ ਹੋਣਾ, ਵੀ ਉਦੋਂ ਤੁਸੀਂ ਕਹਿੰਦੇ ਵੀ ਉਦੋਂ ਦਰਿਆਵਾਂ ਨੂੰ ਭਾਈ ਡੈਮ ਕਿਉਂ ਨਹੀਂ ਖਾਲੀ ਕਰਦੇ? ਉਹ ਕਹਿੰਦੇ ਹੁਣ ਸਾਡੇ ਕੋਲ ਹੈਗਾ 13 14 15 ਜਾਂ 12 13 14 ਨੂੰ ਅਲਰਟ ਹੈ, ਅਸੀਂ ਪਾਣੀ ਛੱਡ ਕੇ ਕਹਿੰਦੇ ਅਸੀਂ ਬਚਾ ਰਹੇ ਹਾਂ।
ਓਕੇ, ਬਸ ਇਹ ਮੰਨਦੇ ਆ ਨਾ, ਬਸ ਅਸੀਂ ਆਨੇ ਆ ਮੰਨ ਕੇ ਦੱਸ ਦੇਣ। ਇਹ ਸਤਰਕਤਾ ਜਾਂ ਇਹ ਹੁਸ਼ਿਆਰੀ ਅਗਸਤ ਦੇ ਵਿੱਚ ਕਿਉਂ ਨਹੀਂ ਵਰਤੀ?
ਅਗਸਤ ਦੇ ਵਿੱਚ ਇਹ ਹੁਸ਼ਿਆਰੀ ਕਿਉਂ ਨਹੀਂ ਵਰਤੀ? ਉਦੋਂ ਵਧਾ ਦਿੰਦੇ ਪਾਣੀ। ਇਹ ਤੁਹਾਡਾ ਪਾਣੀ ਹੈ ਜਿਹੜਾ ਵਧਿਆ ਹੈ, ਇਹ ਕਦੋਂ ਵਧਿਆ ਇੱਥੇ? ਕਿੰਨਾ ਚਿਰ ਹੋ ਗਿਆ?
ਇਹੀ 10-12 ਦਿਨ ਕੇ ਹੋਏ ਜੀ।
10-12 ਦਿਨ ਹੀ ਹੋਏ ਨਾ?
ਹਾਂਜੀ।
ਉਦੋਂ ਪਹਿਲਾਂ ਨਹੀਂ ਸੀਗਾ?
ਪਹਿਲਾਂ ਨਹੀਂ ਸੀਗਾ ਜੀ।
ਪਹਿਲਾਂ ਕਿੰਨਾ ਸੀਗਾ?
ਸੁੱਕਾ ਸੀਗਾ ਦਰਿਆ ਜੀ।
ਆ ਇਹਦੇ ਨਾਲ ਸੁੱਕਾ ਹੀ ਸੀ। ਹੁਣ ਮੈਨੂੰ ਦੱਸ, 12 ਦਿਨ ਪਹਿਲਾਂ, ਜਦ ਕਿ ਇਸੇ ਰੋਪੜ 'ਚ 14 ਤਰੀਕ ਨੂੰ ਖੜ ਕੇ ਅਸੀਂ ਬੋਲ ਰਹੇ ਹਾਂ, ਤੁਹਾਡੇ ਚੈਨਲ ਤੇ ਬੋਲੇ ਸੀ ਕਿ ਪਾਣੀ ਵੱਧ ਗਿਆ, ਇੱਧਰ ਵਧਾ ਦਿਓ, ਨਹੀਂ ਵਧਾਇਆ। 12 ਦਿਨ ਪਹਿਲਾਂ ਸੁੱਕਾ ਸੀ ਤੇ ਫਿਰ ਵਧਾ ਕੇ ਇਹਨਾਂ ਦੇ ਘਰਾਂ 'ਚ ਵਾੜਤਾ। ਕੱਲੇ ਇੱਕ ਪਿੰਡ ਨੂੰ ਹੀ ਵੇਖ ਲਈਏ ਆਪਾਂ।
ਨੋਨ ਸੀਰੀਅਸ ਬੈਠੇ ਸਾਰੇ ਜੀ।
ਇੱਕ ਹੋਰ ਹੈ ਜੀ, ਹੁਣ ਤਾਂ ਪਾਣੀ ਆਇਆ ਵਾ, ਇਹ ਦਿਨ ਉਹ ਵੀ ਦੇਖਦੇ ਜਦੋਂ ਪਾਣੀ ਨੂੰ ਟਰੈਕਟਰਾਂ ਨਾਲ ਖਿੱਚ ਕੇ ਲਿਆਉਣਾ ਪੈਂਦਾ, ਕਰਾਹ ਪਾ ਕੇ ਰਸਤਾ ਬਣਾਉਣਾ ਪੈਂਦਾ ਭਾਜੀ। ਇੱਥੋਂ ਦੇ ਡੰਗਰਾਂ ਪਸ਼ੂਆਂ ਨੂੰ, ਪੰਛੀਆਂ ਨੂੰ ਪਾਣੀ ਨਹੀਂ ਮਿਲਦਾ, ਉਹ ਵੀ ਦਿਨ ਇਸੇ ਇਲਾਕੇ ਦੇ ਉੱਪਰ ਆਉਂਦਾ। ਫਿਰ ਉੱਥੋਂ ਨੰਗਲ ਤੋਂ ਸਪੈਸ਼ਲ ਕਰਾਹ ਦੇ ਨਾਲ ਰਸਤਾ ਬਣਾ ਬਣਾ ਕੇ ਅੱਗੇ ਅੱਗੇ ਪਾਣੀ ਲਿਆਉਣਾ ਪੈਂਦਾ। ਆ ਬਾਬਾ ਜੀ ਖੜੇ ਮੌਕੇ ਤੇ, ਇਹਨਾਂ ਨੇ ਇਹਨਾਂ ਨੇ ਬੇੜਾ ਛੱਡਣਾ ਤਾ ਜੀ।
ਭਾਈ ਆਇਓ ਇੱਕ ਮਿੰਟ।
ਮਤਲਬ ਸੁੱਕਾ ਹੁੰਦਾ ਤੁਹਾਡੇ?
ਬਿਲਕੁਲ ਜੀ।
ਬਿਲਕੁਲ ਜੀ, ਬੇੜੇ ਛੱਡਣੇ।
ਇਹਨਾਂ ਨੇ ਬੇੜਾ ਛੱਡਣਾ ਤਾ ਜੀ ਖਵਾਜੇ ਦਾ।
ਪਤਾ ਕੀ ਹੈ,
ਖਵਾਜੇ ਦਾ ਬੇੜਾ ਛੱਡਣ ਵਾਸਤੇ ਇਹਨਾਂ ਨੇ ਬਹੁਤ ਮਿਹਨਤਾਂ ਕੀਤੀਆਂ ਵੀ ਪਾਣੀ ਛੱਡ ਦਿਓ, ਉਹਨਾਂ ਦਿਨਾਂ 'ਚ ਪਾਣੀ ਨਹੀਂ ਇਹਨਾਂ ਨੂੰ ਮਿਲਿਆ।
ਅੱਛਾ ਬਾਬਾ ਜੀ ਆਇਓ, ਦੱਸਿਓ ਥੋੜ੍ਹਾ ਜੀ।
ਖਾਲੀ ਪਿਆ ਦੇਖੋ, ਇਹ ਵੀ ਇਹੀ ਦਰਿਆ ਹੈ।
ਅੱਛਾ।
ਆ ਵੇਲੋ, ਅਜੇ ਹੋਰ ਮੈਂ ਤੁਹਾਨੂੰ ਵੀਡੀਓ ਭੇਜੂੰਗਾ ਨਾ, ਤੁਸੀਂ ਵੇਖੋਗੇ ਆ ਜਿਹੜਾ ਤੁਹਾਨੂੰ ਛੋਟਾ ਲੱਗ ਰਿਹਾ ਇਹ, ਇਹਦਾ ਬਹੁਤ ਡੂੰਘਾਈ ਹੈ ਇਹਦੇ 'ਚ। ਉਹਨਾਂ ਇੱਕ ਪਤਾ ਕੀ ਹੈ ਥਲੀ, ਇੱਕ ਰੂਲ ਹੈ ਕਿ ਕੋਈ ਵੀ ਦਰਿਆ 25% ਵਗਦਾ ਰਹਿਣਾ ਚਾਹੀਦਾ ਹੈ, 25% ਤੱਕ ਵਗਦਾ ਰਹਿਣਾ ਚਾਹੀਦਾ ਹੈ। ਉਹਦੀ ਸਿਲਟਿੰਗ, ਉਹਦਾ ਦਰਿਆ ਦਾ ਜਿਉਂਦੇ ਰਹਿਣ 'ਚ ਇਹਦਾ ਸਭ ਤੋਂ ਵੱਡਾ ਹੱਥ ਹੁੰਦਾ ਹੈ। ਇਹ ਜਾਂ ਤਾਂ ਸੋਕੇ ਨਾਲ ਮਾਰਦੇ ਆ ਇਹਨਾਂ ਨੂੰ, ਜਾਂ ਡੋਬੇ ਨਾਲ ਮਾਰਦੇ ਆ। ਉਹ ਵਿੱਚ ਵਿਚਾਲਾ ਕਿਉਂ ਨਹੀਂ ਛੱਡਦੇ? ਉਹੀ ਤਾਂ ਅਸੀਂ ਕਹਿ ਰਹੇ ਹਾਂ ਕਿ 25% ਛੱਡ ਦਿਆ ਕਰੋ, ਨਾਲੇ ਤਾਂ ਲੈਵਲ ਘੱਟ ਹੋ ਜਾਂਦਾ।
ਬਿਲਕੁਲ। ਬਾਬਾ ਜੀ ਇੱਕ ਇਹ ਦੱਸੋ, ਇਹ ਜਿਹੜਾ ਇਹ ਗੱਲ ਕਹਿ ਰਹੇ ਆ ਵੀ ਉਹ ਪਾਣੀ ਤੁਹਾਨੂੰ ਜਿਹੜਾ ਸੁੱਕ ਜਾਂਦਾ, ਤੁਸੀਂ ਇਹਨਾਂ ਨੂੰ ਕਿਹਾ ਨਹੀਂ ਹੋਇਆ ਵੀ ਭਾਈ ਜੇ ਵਰਤਣ ਦੇ ਲਈ ਜਾਂ ਸਾਨੂੰ ਚੀਜ਼ਾਂ ਜਿਹੜੀਆਂ ਜਦੋਂ ਤੁਹਾਨੂੰ ਪਾਣੀ ਚਾਹੀਦਾ ਹੁੰਦਾ ਸਿੰਚਾਈ ਦੇ ਲਈ, ਉਹ ਤੁਸੀਂ ਕੋਈ ਰਿਕੁਐਸਟ ਕੀਤੀ ਹੋਈ ਹੈ ਜੀ?
ਰਿਕੁਐਸਟ ਕੀ ਹੈ, ਦੇਖੋ ਆ ਬੈਠੇ ਨੇ ਗੌਰਵ ਰਾਣਾ ਜੀ ਹੁਣੀ, ਅਸੀਂ ਆ ਜਦ ਮੰਦਿਰ ਬਣਾਇਆ ਇੱਕ ਮਹੀਨਾ ਪਹਿਲਾਂ ਅਸੀਂ ਇਹਨਾਂ ਨੂੰ ਕਾਰਡ ਤੱਕ ਦਿੱਤੇ ਵੀ ਸਾਨੂੰ 500 ਕਿਊਸਕ ਛੱਡ ਦਿਓ ਪਾਣੀ, ਅਸੀਂ ਬੇੜਾ ਤਾਂ ਛੱਡ ਲਈਏ। ਇੱਕ ਬੂੰਦ ਨਹੀਂ ਮਿਲੀ। ਅਸੀਂ ਦੋ ਦਰਿਆ ਪਰਾਂ ਪਾਰ ਕਰਕੇ ਉੱਥੇ ਜਿੰਦਬੜੀ ਜਾ ਕੇ ਛੱਡ ਕੇ ਆਏ ਬੇੜਾ।
ਅੱਛਾ ਜੀ।
ਇੱਥੇ ਸਾਡੇ ਕੋਲ ਪਾਣੀ ਕਿੱਥੇ ਸੀਗਾ?
ਤੁਸੀਂ ਕਿਹਨੂੰ
ਦਰਿਆ ਦੇ ਕੰਢੇ ਬੈਠੇ ਹੋ ਤੇ ਪਾਣੀ ਹੈ ਨਹੀਂ।
ਆ ਹੁਣ ਹੈਗਾ, ਆ ਦੇਖੋ
ਜਦੋਂ ਲੋੜ ਨਹੀਂ ਉਦੋਂ ਪਾਣੀ ਆ ਹੜਨ ਲੱਗੇ।
ਉੱਥੇ ਤੱਕ ਚੜ੍ਹ ਕੇ ਗਿਆ ਦਰਿਆ।
ਮੁਸੀਬਤਾਂ ਦਾ ਪਾਣੀ ਮਿਲਦਾ ਬਾਈ ਜੀ, ਲੋੜਾਂ ਦਾ ਨਹੀਂ ਮਿਲਦਾ। ਸੰਤਾਂ ਨੇ 5 ਦਿਨ ਲਗਾਤਾਰ ਮੈਂ ਜਾਂਦਾ ਰਿਹਾ ਡੈਮ ਪਰ ਸੇਵਾਦਾਰਾਂ ਨੂੰ ਲੈ ਲੈ ਕੇ, ਕਿਸੇ ਬੇ ਦੇ ਪੁੱਤ ਤੇ ਪਾਣੀ ਨਹੀਂ ਛੜਾ ਹੋਇਆ। ਜਦ ਛੜਾ ਨਹੀਂ ਹੋਇਆ, ਹੁਣ ਰੋਕ ਨਹੀਂ ਹੋ ਰਿਹਾ।
ਤੁਸੀਂ ਇੱਕ ਕਹਿੰਦੇ ਹੋ, ਕਹਿੰਦੇ ਤੁਸੀਂ ਕੀ ਦੱਸਦੇ ਹੋ ਵੀ ਪ੍ਰਵਾਸੀ ਹੋ ਜਾਂਦੇ।
ਜਦੋਂ ਇਹ ਪਾਣੀ ਡੰਗਾ ਟੱਪਦਾ ਨਾ ਜੀ, ਅੱਜ ਦਾ 2 ਦਿਨ ਪਹਿਲਾਂ ਤੱਕ ਦੇ ਹਾਲਾਤ ਇਹ ਸੀਗੇ, ਜਿੰਨੀ ਦੌਲਾ ਬਸਤੀ ਭਨਾਮ ਹੈ, ਜਿਹੜਾ ਸੰਤਾਂ ਨੇ ਇੱਕ ਡਿਊਟੀ ਲਾਈ ਸੀ ਬੰਦੇ ਦੀ ਸਿਟੀ ਦੇ ਕੇ ਤੇ ਕਾਕਾ ਪਿੰਡ ਦੀ ਰਾਖੀ ਕਰਨੀ ਹੈ, ਜਦੋਂ ਵੀ ਪਾਣੀ ਡੰਗਾ ਟੱਪਦਾ ਏ, ਇਟ ਮੀਨ ਉਹ ਇਹਨਾਂ ਦੌਲਾ ਬਸਤੀ ਦੇ ਘਰਾਂ 'ਚ ਵੜ ਜਾਣਾ, ਤਾਂ ਉਹ ਤੁਰੰਤ ਸੀਟੀ ਮਾਰ ਕੇ ਜਾਂ ਬਾਬਾ ਜੀ ਨੂੰ ਫੋਨ ਕਰਕੇ ਬਾਬਾ ਜੀ ਮੰਦਰੋਂ ਅਨਾਉਂਸਮੈਂਟ ਕਰਦੇ ਤੇ ਉਹ ਲੋਕ ਸਾਰੇ ਆਪਣਾ ਸਮਾਨ ਛੱਤਾਂ ਪਰ ਚੜ੍ਹਾਉਣ ਜਾਂ ਉੱਚੀ ਜਗ੍ਹਾ 'ਚ ਲੈ ਕੇ ਜਾਂਦੇ। ਫਿਰ ਉਹ ਤਰਪਾਲਾਂ ਲਾਉਂਦੇ ਜਿਹੜੇ ਹੋਰ ਭਾਈ ਆ, ਜਿਹੜੇ ਜਿਨ੍ਹਾਂ ਕੋਲ ਜਗ੍ਹਾ, ਇੱਕ ਪਰਿਵਾਰ ਵੀ ਚੰਗੇ ਹੈਗੇ ਆ। ਬਾਬਾ ਜੀ ਨੇ 100 ਪਰਿਵਾਰਾਂ ਦਾ ਇੰਤਜ਼ਾਮ ਕੀਤਾ, ਲਗਾਤਾਰ 12 ਦਿਨ ਲੰਗਰ ਚਲਾ ਕੇ ਰੱਖਿਆ ਤੇ ਮੰਦਰ 'ਚ ਆ ਜਾਓ, ਮੰਦਰ ਉੱਚੀ ਜਗ੍ਹਾ ਏ, ਤੇ ਉਹ ਲੋਕ ਉੱਚੀ ਜਗ੍ਹਾ ਤੇ ਸਮਾਨ ਰੱਖਦੇ ਆ, ਤਰਪਾਲਾਂ ਪਾ ਕੇ ਖੁਦ ਵੀ ਮੰਜਿਆਂ ਪਰ, ਪਸ਼ੂ ਵੀ ਉਹ ਤਰਪਾਲਾਂ ਥੱਲੇ 10-10 12-12 ਦਿਨ ਆਪਣੇ ਪਿੰਡ 'ਚ ਪ੍ਰਵਾਸੀਆਂ ਵਾਲੀ ਜ਼ਿੰਦਗੀ ਜੀਂਦੇ ਆ। ਜੇ ਇੱਕ ਡੰਗਾ ਲੱਗ ਜਾਵੇ ਅੱਧਾ ਕਿਲੋਮੀਟਰ ਦਾ, ਕਿਲੋਮੀਟਰ ਦਾ ਉੱਚਾ ਕਰਕੇ, ਤਾਂ ਇਹ ਪ੍ਰਵਾਸ ਖਤਮ ਹੋ ਜਾਵੇ। ਬਦਲਾਅ
ਹੈਗਾ ਹੱਲ, ਡੰਗਾ ਹੈਗਾ ਹੱਲ?
ਡੰਗਾ ਹੱਲ ਹੈਗਾ ਜੀ, ਜੇ 5-6 ਫੁੱਟ ਉੱਚਾ ਹੋ ਜਾਵੇ, ਇੱਕ ਅੱਗੇ ਤੱਕ ਉਹ ਘਰਾਂ ਤੱਕ ਵੱਧ ਜਾਵੇ, ਲੰਬਾ ਹੋ ਜਾਵੇ, ਫਿਰ ਸਾਡਾ ਮਸਲਾ ਹੱਲ ਹੁੰਦਾ।
ਇਹਦੀ ਤਰਾਸਦੀ ਇਹ ਹੈ ਤਲੀ ਸਾਹਿਬ, ਇੱਕ ਅਗਸਤ ਮਹੀਨਾ ਚੜ੍ਹਦਾ ਇਹ 15 ਅਗਸਤ ਮਨਾਉਂਦੇ, ਇਹ 15 ਅਗਸਤ ਨੂੰ ਦੇਸ਼ ਆਜ਼ਾਦ ਹੋਇਆ ਸੀ। ਇੱਥੇ ਬੰਦਿਆਂ ਤੋਂ ਪੁੱਛ ਲਓ, ਕਹਿੰਦੇ ਜਦੋਂ ਅਗਸਤ ਚੜ੍ਹਦਾ ਸਾਡੇ ਲੱਤਾਂ ਕੰਬਣ ਲੱਗ ਜਾਂਦੀ, ਹੁਣ ਪਾਣੀ ਆਣਾ, ਆਹੀ ਉੱਜੜ ਜਾਣਾ। ਆਹੀ 47 ਤੋਂ ਲੈ ਕੇ
ਨਹੀਂ ਆਇਆ ਪਾਣੀ, ਪਿਛਲੀ ਵਾਰੀ ਵੀ 15 ਅਗਸਤ ਨੂੰ ਆਇਆ ਸੀ, ਆਏ 2-18 ਨੂੰ ਆ ਗਿਆ ਸਾਡੇ ਇੱਥੇ ਪਾਣੀ। ਅੱਗੇ 15 ਅਗਸਤ ਨੂੰ ਆਇਆ ਸੀ, ਐਤਕੀਂ 18 ਨੂੰ
ਤੋਂ ਲੈ ਕੇ ਹੁਣ 25 ਤੱਕ ਆਈ ਅਗਸਤ ਮਹੀਨੇ 'ਚ ਉੱਜੜਦੇ ਆਏ।
ਤੁਸੀਂ ਹਰ ਵਾਰੀ ਡੁੱਬਿਆ ਜਾਂਦੇ ਆ, ਹਰ ਵਾਰੀ।
ਨਹੀਂ ਫਿਰ ਤੁਸੀਂ ਇਹ ਲੋਕ ਜਿਹੜੇ ਹੁਣ ਦੇਖਿਆ ਮੈਂ ਕਈ ਨਵੇਂ ਘਰ ਪੈ ਰਹੇ ਆ ਜੀ ਨਵੇਂ, ਤੇ ਉਹ ਛੱਡ ਵੀ ਨਹੀਂ ਰਹੇ ਵੀ।
ਨਵੇਂ ਨਹੀਂ ਜੀ, ਇਹ ਪਿਛਲੀ ਵਾਰੀ ਢਹਿ ਗਏ ਸੀਗੇ। ਅੱਛਾ ਜੀ। ਆਹ ਚੋਂ ਉਹ ਇੱਕ ਨੇ ਬਣਾਈ, ਉਹਨੂੰ ਰਿਪੇਅਰ ਕੀਤੀ ਇਹ।
ਨਹੀਂ, ਮੈਂ ਤੁਹਾਨੂੰ ਦੱਸਦਾ ਕਿਉਂ ਨਹੀਂ, ਇਹਨਾਂ ਕੋਲੇ ਜਗ੍ਹਾ ਹੈ ਨਹੀਂ ਕਿਤੇ।
ਜਾਈਏ
ਇਹਨਾਂ ਨੂੰ ਜਗ੍ਹਾ ਵੀ ਇਹ ਦੋਲਾ ਬਸਤੀ ਹੈ, ਗਰੀਬ ਲੋਕ ਨੇ, ਇਹਨਾਂ ਕੋਲੇ ਬਿਲਕੁਲ ਜਗ੍ਹਾ ਨਹੀਂ ਹੈ। ਇਹਨਾਂ ਨੇ ਸਰਕਾਰ ਨੂੰ ਇਹ ਅਪੀਲ ਵੀ ਕੀਤੀ ਸੀ ਵੀ ਸਾਨੂੰ 5-5 ਮਰਲੇ ਦੇ ਪਲਾਟ ਦੇ ਦਿਓ ਕਿਤੇ, ਆਪਾਂ ਚੱਲ ਜਾਂਦੇ ਆ, ਉੱਚੀ ਜਗ੍ਹਾ ਦੇ ਦਿਓ ਕਿਤੇ, ਆਪਾਂ ਇੱਥੇ ਰਹਿਣਾ ਨਹੀਂ ਚਾਹੁੰਦੇ। ਇਹ ਜਗ੍ਹਾ ਇਹਨਾਂ ਨੇ ਬਣਾਈ, ਇਹ ਜਗ੍ਹਾ ਸਮਾਜਿਕ ਸੰਸਥਾਵਾਂ ਨੇ ਬਣਾਈ ਜਿਹੜੀਆਂ ਸੇਵਾ ਕਰਦੀਆਂ।
ਅਜੀਤਪਾਲ ਸਿੰਘ ਸਾਡਾ ਸਾਥੀ ਸੀਗਾ, ਉਹਨੇ 12 ਝੁੰਗੀਆਂ ਜਿਹੜੀਆਂ ਹੜ ਗਈਆਂ ਸੀਗੀਆਂ, ਉਹਦੀ ਜਗ੍ਹਾ ਪੱਕੇ ਮਕਾਨ ਬਣਾਏ। ਤੇ ਬੇਨਤੀ ਇਹ ਹੈ ਜੀ, ਜਿਹੜਾ ਹੁਣ ਇਹ ਪਾਣੀ ਇੱਧਰ ਦਾ ਵਗ ਰਿਹਾ ਨਾ ਜੀ, ਜਿਹੜਾ ਸਟਿਲ ਖੜ ਗਿਆ ਇੱਕ ਜਗ੍ਹਾ ਤੇ, ਇਹਦੇ 'ਚ ਸਮੈਲ ਆਣੀ ਔਰ ਬਿਮਾਰੀਆਂ ਦਾ ਘਰ, ਇਹ ਤੇ ਬਾਅਦ ਤਰਾਸਦੀ ਹੋਰ ਵੱਡੀ ਆਣੀ ਹੈ।
ਆਪਾਂ ਉੱਥੇ ਖੜੇ ਸੀਗੇ ਨਾ ਨਾਲ ਉਹਦੇ, ਜਿਹੜਾ ਪਾਣੀ ਅੱਗੇ ਆ ਗਿਆ ਸੀ ਨਾਲ ਬਿਲਕੁਲ ਮੰਦਰ ਦੇ, ਉਹ ਪਾਣੀ ਕੈਮੀਕਲ ਵਾਲਾ ਸੀਗਾ, ਉਹਦੇ ਚੋਂ ਸਮੈਲ ਆ ਰਹੀ ਸੀ, ਉਹ ਖੜ ਗਿਆ ਸੀ ਪਾਣੀ। ਔਰ ਇਹ ਸਮੈਲ ਪਤਾ ਕਿਉਂ ਆ ਰਹੀ ਹੈ? ਇੱਧਰ ਹੀ ਆ ਗੋਲ ਥਾਈ ਵਾਲੀਆਂ ਫੈਕਟਰੀਆਂ, ਗੋਲ ਥਾਈ ਦੀਆਂ ਫੈਕਟਰੀਆਂ ਹੈ, ਹਿਮਾਚਲ ਦੀ 100 ਫੈਕਟਰੀ ਹੈ, ਉਹ ਸਾਰਾ ਕੈਮੀਕਲ ਪਾਉਂਦੀ ਹੈ ਵਿੱਚ ਤੇ ਉਹ ਅੱਗੇ ਆਉਂਦਾ। ਔਰ ਇਹ ਪਤਾ ਕੀ ਹੈ ਥਲੀ, ਆ ਜਿਹੜਾ ਦਰਿਆ ਦਾ ਹੁਣ ਲੈਵਲ ਹੈ ਨਾ, ਇਹ 60,000 ਕਿਊਸਿਕ ਜਦੋਂ ਉੱਤੋਂ ਛੱਡਦੇ ਆ, ਸਤਲੁਜ 60,000 ਕਿਊਸਿਕ ਤੋਂ ਉੱਤੇ ਸਹਿੰਦਾ ਨਹੀਂਗਾ। ਜਿਵੇਂ 60,000 ਤੋਂ ਵਧਣਾ ਹੈ, ਆ ਜਿਹੜਾ ਹੈ ਨਾ ਆਪਣਾ ਡੱਗਾ, ਇਹਦੇ ਉੱਤੋਂ ਦੀ ਵਗ ਪੈਣਾ ਪਾਣੀ।
Time neck to neck fight ਹੈ।
ਇਹ ਇਸ ਵਕਤ ਕਿਉਂਕਿ ਭਾਖੜਾ ਜੇ 50 ਛੱਡਦਾ ਨਾ ਤਾਂ 10 ਰਾਵਾਂ ਚੋਂ ਮਿਲਦਾ, ਮੀਂਹ ਦੀ ਰੁੱਤ ਹੈ, ਤਾਂ ਇਹ ਸਮਝੋ ਹੁਣ ਨੈਕ ਟੂ ਨੈਕ ਹੈ। ਇਸ ਤੋਂ ਬਾਅਦ ਜਦੋਂ ਉਹਨਾਂ ਨੇ ਵਧਾਉਣਾ, ਇਹਨੇ ਇੱਧਰ ਵੜ ਜਾਣਾ ਪਿੰਡ 'ਚ।
ਗਿਆ, ਚੱਲ ਪਿਆ ਹੁਣ।
ਆ ਇੱਧਰ ਵੜ ਹੀ ਗਿਆ ਤੁਹਾਡੇ।
ਇੱਕ ਤੁਹਾਨੂੰ ਬੈਨ ਟੀਮ ਦੀ ਆਪਾਂ ਅਮਿਤੋਜ ਬਾਈ ਜੀ ਦੱਸ ਦਈਏ, ਜਿਹੜੀ ਤੁਸੀਂ ਗੋਲਥਾਈ ਦੀ ਗੱਲ ਕੀਤੀ, ਗੋਲਥਾਈ ਦੀਆਂ ਫੈਕਟਰੀਆਂ ਨੇ ਆਪਾਂ ਬੈਨ ਟੀਮ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਉਹਤੋਂ ਬਾਅਦ ਉਹਨਾਂ ਨੂੰ ਆਪਾਂ ਲੈਟਰ ਜਾਰੀ ਕਰਾਏ ਡੀਸੀ ਥਰੂ ਇੱਦਾਂ। ਇਹਨਾਂ ਦੇ ਉੱਤੇ ਆਪਾਂ 1 ਲੱਖ ਦਾ ਜੁਰਮਾਨਾ ਕਰਾਇਆ ਸੀ, ਉਹ ਪਾਣੀ ਬੰਦ ਕਰਾਇਆ ਸੀ। ਪਰ ਸਾਡੇ ਉੱਥੇ ਲੋਕ ਨਹੀਂ ਉੱਠਦੇ। ਉਹ ਤੋਂ ਬਾਅਦ ਲੋਕਾਂ ਨੇ ਦੇਖਣਾ ਨਾ, ਅਸੀਂ ਤਾਂ ਜਾ ਕੇ ਬੰਦ ਕਰਾਤਾ ਬਹਿਨ ਟੀਮ ਨੇ, ਉਹ ਤੋਂ ਬਾਅਦ ਲੋਕ ਨਹੀਂ ਦੇਖਦੇ। ਹੁਣ ਫੇਰ ਪਤਾ ਲੱਗਾ ਕਿ ਪਾਣੀ ਫੇਰ ਛੱਡਣ ਲੱਗੇ ਗੰਦਾ ਕੈਮੀਕਲ ਵਾਲਾ ਪਾਣੀ, ਜਿਹਦੇ ਨਾਲ ਮੱਛੀਆਂ ਵੀ ਮਰੀਆਂ ਸੀ, ਪਸ਼ੂਆਂ ਦੇ ਖੁਰ ਵੀ ਗਲੇ।
ਇੰਡਸਟਰੀਅਲ ਮਿਨਿਸਟਰ ਨੇ ਲੈਟਰ ਵੀ ਲਿਖਿਆ ਸੀ ਨਾ ਹਿਮਾਚਲ ਦੇ ਨੂੰ, ਉਹ ਤੋਂ ਬਾਅਦ ਫਾਲੋ ਅਪ ਨਹੀਂ ਕੀਤਾ ਹੋਣਾਗਾ।
ਸੈਂਪਲ ਭਰ ਹੋ ਗਏ ਜੀ, ਰਿਪੋਰਟਾਂ ਨਸ਼ਰ ਨਹੀਂ
ਨਹੀਂ, ਬਿਲਕੁਲ ਨਹੀਂ ਕੀਤਾ ਸੀ। ਜੋ
ਲੈ ਵੀ ਉਹ
ਹੋਈਆਂ
ਅਸੀਂ ਕਰਤਾ ਉਹੀ ਹੋਣਾ।
100 ਫੈਕਟਰੀ ਹੈ, ਉਹਨਾਂ ਨੂੰ ਪਤਾ ਲੈ ਵੀ ਇਹਨੇ ਹਿਮਾਚਲ ਦਾ ਪਾਣੀ ਤਾਂ ਗੰਦਾ ਨਹੀਂ ਕਰਨਾ, ਉਹ ਆਪਦਾ ਕੈਮੀਕਲ ਵਾਲਾ ਬਿਨਾਂ ਸੋਧਿਆਂ ਵਿੱਚ ਸਿੱਟ ਦਿੰਦੇ ਨੇ।
ਹੁਣ ਤੱਕ, ਉਹ ਰਿਪੋਰਟਾਂ ਨਸ਼ਰ ਨਹੀਂ ਕੀਤੀਆਂ। ਰਿਜ਼ਲਟ ਕਿਆ ਆਇਆ ਔਰ ਸਾਨੂੰ ਪਤਾ ਨੈਗੇਟਿਵ ਆਇਆ ਵਾ।
ਬਿਲਕੁਲ। ਸੋ ਇਹ ਇੱਕ
ਸੰਤਾਂ ਦੇ ਹਾਲਾਤ ਬੜੇ ਮਾੜੇ ਆ ਜੀ।
ਅਸੀਂ ਜਿਹੜਾ ਕਰਤਾ ਸੀ ਨਾ, ਉੱਥੇ ਕੰਮ ਖੜਾ। ਇਹ ਤਰਾਸਦੀ ਸਾਡੀ ਹੈ ਵੀ ਪੜ੍ਹੇ ਲਿਖੇ ਬੇਸ਼ੱਕ ਹੋਵੇ, ਚਾਹੇ ਮੈਂ ਪੱਤਰਕਾਰ ਭਾਈਚਾਰੇ ਨੂੰ ਆਪਾਂ ਨੂੰ ਕਹਾਂ, ਇਹਨਾਂ ਨੂੰ ਵੀ ਪਤਾ ਹੈ ਕਿਉਂ ਸਟੋਰੀਆਂ ਨਹੀਂ ਲਾਉਂਦੇ। ਆਪਣੇ ਇਲਾਕੇ ਦਾ ਤਾਂ ਆਪ ਸੱਤਿਆਨਾਸ਼ ਕੀਤਾ ਪਿਆ ਸੀ, ਲੋਕੀ ਉੱਠਦੇ ਹੀ ਨਹੀਂ ਹੈ, ਜਾਗਦੇ ਨਹੀਂ, ਬੋਲਦੇ ਨਹੀਂ ਹੈਗਾ। ਅਮਿਤੋਜ ਬਾਈ ਉੱਧਰੋਂ ਆਏ, ਲੱਖਾ ਬਾਈ ਆਇਆ, ਗੌਰਵ ਆਇਆ, ਮੈਂ ਆਇਆ, ਅਸੀਂ ਚਾਰ ਪੰਜਾਂ ਨਾਲ ਕਰਕੇ ਕਰਤਾ ਜੀ। ਉਹ ਬੰਦ ਵੀ ਕਰਾਤਾ ਨਾ, ਜੁਰਮਾਨਾ ਵੀ ਕਰਾਤਾ। ਉੱਥੋਂ ਦੇ ਮੁੱਖ ਮੰਤਰੀ ਨੇ ਲੈਟਰ ਵੀ ਲਿਖਿਆ ਵੀ ਇਹ ਬੰਦ ਕਰੋ ਜੀ। ਉਹ ਬੰਦ ਵੀ ਹੋਇਆ, ਜੁਰਮਾਨਾ ਵੀ ਹੋਇਆ, ਪਰ ਨੰਗਲ ਦੇ ਲੋਕ ਜਾਂ ਇਲਾਕੇ ਦੇ ਲੋਕ ਨਹੀਂ ਉੱਠੇ ਵੀ ਇਹ ਗੰਦੇ ਫੈਕਟਰੀਆਂ ਗੰਦੇ ਪਾਣੀ ਨੂੰ ਕੀ ਇਹਨਾਂ ਦਾ ਲੈਣ ਦੇਣਾ ਕੋਈ ਨਹੀਂ ਪਤਾ ਬਈ।
ਬਾਬਾ ਜੀ ਇੱਕ ਵਾਰੀ ਬਾਬਾ ਜੀ ਕਿਆ ਚਾਹੁੰਦੇ?
ਬਿਲਕੁਲ। ਇਹ ਤੁਸੀਂ ਇੱਕ ਮੈਨੂੰ ਇਹ ਦੱਸੋ, ਜਿਵੇਂ ਆਪਾਂ ਵਿਸਲ ਦੀ ਗੱਲ ਕੀਤੀ, ਫਿਰ ਪੱਕਾ ਹੀ ਬੰਦਾ ਬਿਠਾਇਆ ਹੋਇਆ ਜੀ ਸਿਟੀ ਦੇ ਕੇ?
ਹੁਣ ਇਹਨਾਂ ਦਿਨਾਂ ਤਾਂ ਬਿਠਾਉਣਾ ਹੀ ਪਊਗਾ ਨਾ ਜੀ। ਹੁਣ ਦੇਖੋ ਆਹ ਪਾਣੀ ਛੱਡਤਾ, ਹੁਣ ਰਾਤ ਨੂੰ ਅਸੀਂ ਕਿਆ ਕਰਨਾ? ਹੁਣ ਇਹ ਇਹਨੇ ਗਰੰਟੀ ਥੋੜ੍ਹਾ ਵੀ ਇਹ ਵਧੂਗਾ ਨਹੀਂ ਰਾਤ ਨੂੰ।
ਹੁਣੇ ਹੀ ਵੱਧ ਗਿਆ।
ਤੁਸੀਂ ਦੱਸੋ, ਆਓ ਦੇਖੋ ਉੱਥੇ ਜਿੱਥੇ ਲੰਘੇ ਸੀ ਉਹ ਟੱਪਣ ਲੱਗ ਗਿਆ ਪਾਣੀ।
ਉਹ ਵੱਧ ਗਿਆ। ਹਾਂਜੀ ਹਾਂ, ਇਹ ਅਸੀਂ ਜਿੱਥੇ ਬੈਠੇ ਹਾਂ ਅਸੀਂ ਸੇਫ ਆ ਜੀ।
ਨਹੀਂ ਤੁਸੀਂ ਦੱਸੋ
ਆਹ ਪਾਣੀ, ਆਹ ਪਾਣੀ,
ਕਿੱਥੇ ਸੇਫ ਕਰਦੇ ਆ? ਆਹ ਦੇਖੋ ਥੱਲੇ ਪਾਣੀ ਦੇ ਵਿੱਚ ਦੀ ਲੰਘ ਰਿਹਾ, ਇਹਦੇ ਵਿੱਚੋਂ ਪਾਣੀ ਲੰਘ ਰਿਹਾ, ਸੇਫ।
ਉਹ ਗਲ ਗਲ ਪਾਣੀ ਚ ਡੱਬ ਜਾਵਾਂਗੇ।
ਆਹ ਦੇਖੋ, ਆਹ ਪਾਣੀ ਲੱਗਿਆ ਕਰਦਾ
ਦੇਖੋ ਇਹ ਕੋਈ ਮਸਲੇ ਦਾ ਹੱਲ ਹੋਣਾ। ਸਾਡਾ ਜਿੰਨਾ ਬੂਟਾ ਸੀ ਆ 23 ਚ ਲਾਇਆ, ਸਾਰਾ ਮਰ ਗਿਆ। ਆ ਹੁਣ ਲਾਇਆ ਕਿਵੇਂ ਦੇਖੋ ਜਾ ਕੇ ਉੱਪਰ ਤੱਕ ਬੂਟੇ ਫੁੱਕ ਗਏ। ਕਿੱਦਾਂ ਫੁੱਕ ਗਏ ਇਹ?
ਆ ਸਾਰੇ ਚੱਲ ਗਏ।
ਇਹ ਦੱਸੋ ਕਿੱਦਾਂ ਫੁੱਕ ਗਏ? ਸਾਰਾ ਬਰਬਾਦੀ ਹੋ ਗਈ। ਫੇਰ ਕਹਿੰਦੇ ਬੂਟੇ ਨਹੀਂ ਲਾਉਂਦੇ। ਬੂਟੇ ਕਿਆ ਲਾਈਏ? ਗਰਮੀਆਂ 'ਚ ਅਸੀਂ ਪਾਈਪਾਂ ਲਿਆ ਲਿਆ ਕੇ ਪਾਣੀ ਪਾਉਂਦੇ ਹਾਂ, ਢੋਲਾਂ ਨਾਲ ਪਾਣੀ ਪਾਉਂਦੇ ਹਾਂ। ਆਹ ਹੁਣ ਡੁੱਬ ਕੇ ਮਰ ਜਾਂਦੇ ਨੇ ਬੂਟੇ, ਫਿਰ ਕਿੱਥੋਂ ਲਾ ਲਈਏ ਬੂਟੇ ਅਸੀਂ ਵਾਰ-ਵਾਰ ਇੱਥੇ?
ਇਹ ਹੁਣ ਸੰਤਾਪ ਕਿੰਨੇ ਕੁ ਦਿਨ ਭੋਗਣਾ ਪੈਣਾ ਹੋਰ ਜੀ?
ਇਹ ਤਾਂ ਹੁਣ ਆਹ ਦੇਖ ਲਓ, ਅੱਜ ਲੱਗਦਾ ਸੀਗਾ ਵੀ ਹੁਣ ਘਟ ਗਿਆ, ਆਹ ਦੁਬਾਰਾ ਫੇਰ ਚੁਕਾ ਦੇਣਾ ਇਹਨੇ ਰਾਤ ਨੂੰ ਸਮਾਨ, ਜਿਹੜਾ ਹਾਲਾਤ ਬਣ ਗਏ ਹੁਣ।
ਫੇਰ ਨੱਠੂਗੇ ਲੋਕ ਜੀ।
ਹੁਣ ਤੁਸੀਂ ਦੇਖੋ ਵੀ ਆਹ ਪਾਣੀ ਐਂਟਰ ਹੋ ਗਿਆ ਮੁਹੱਲੇ 'ਚ, ਹੁਣ ਰਾਤ ਨੂੰ ਕਿੱਦਾਂ ਦੇਖਣਾ ਅਸੀਂ?
ਉਹ ਮੰਤਰੀ ਸਾਹਿਬ ਨੇ ਥੋੜ੍ਹੀ ਦੇਰ ਪਹਿਲਾਂ ਲਾਈਵ ਹੋ ਕੇ ਦੱਸਿਆ ਵੀ 3 ਦਿਨ ਮੀਂਹ ਪੈ ਰਿਹਾ। ਹੁਣ ਮੰਤਰੀ ਸਾਹਿਬ ਨੇ ਜੇ ਕਹਿ ਤਾ, ਹੁਣ 3 ਦਿਨ ਮੀਂਹ ਤਾਂ ਪੈਣਾ ਹੀ ਆ ਫਿਰ।
ਹੁਣ ਇਹਨਾਂ ਨੂੰ ਮੈਂ ਪੁੱਛਿਆ ਕਿੱਥੇ ਜਾਓਗੇ, ਆਂਦੇ ਜੀ ਅੱਧਾ ਪਿੰਡ ਤਾਂ ਡੇਰੇ 'ਚ ਆ ਜਾਊਗਾ, ਅੱਧਾ ਪਿੰਡ ਕੋ ਕਿਤੇ ਹੋਰ ਵੀ ਚਲੇ ਜਾਂਦੇ ਹੋ ਬਾਹਰ।
ਬੜੀ ਕਿਰਪਾ ਜੀ, ਲੰਗਰ ਚੱਲਦਾ ਜੀ ਲਗਾਤਾਰ।
ਹੁਣ ਮੈਨੂੰ ਦੱਸੋ ਥਲੀ ਨਹੀਂ, ਹੁਣ ਗੱਲ ਇੱਕੋ ਸੋਚਣ ਵਾਲੀ ਕਿ ਕੀ ਇਹਨਾਂ ਦਾ ਕੋਈ ਰਿਲੀਫ ਕੈਂਪ ਬਣਾਇਆ ਇਹਨਾਂ ਨੇ?
ਹੁਣ ਸਾਨੂੰ ਤਾਂ ਸੰਤਾਂ ਨੇ ਬਚਾਇਆ ਭਾਜੀ।
ਜੇ ਪਾਣੀ ਵਧਾ ਰਹੇ ਨੇ, ਪਹਿਲੀ ਗੱਲ ਤਾਂ ਇਹ ਦੱਸ ਰਹੇ ਕਿਸੇ ਨੂੰ ਇਸ ਪਿੰਡ 'ਚ ਅਨਾਉਂਸਮੈਂਟ ਹੋਈ ਹੈ ਵੀ ਅਸੀਂ ਪਾਣੀ ਵਧਾ ਰਹੇ ਹਾਂ?
ਸਰ, ਪ੍ਰਸ਼ਾਸਨ ਵੱਲੋਂ ਕੋਈ ਅਨਾਉਂਸਮੈਂਟ ਜੀ ਵੀ ਭਾਈ ਉੱਠ ਜਾਓ ਇੱਥੇ?
ਕੁਛ ਨਹੀਂ ਆਇਆ, ਕੋਈ ਨਹੀਂ ਆਇਆ। ਸਾਨੂੰ ਤਾਂ ਪਾਣੀ ਆਏ ਤੋਂ ਪਤਾ ਲੱਗਿਆ, ਦੁਪਹਿਰੇ ਮੰਨੀ ਰੋਟੀ ਪਾਣੀ ਪ੍ਰਸਾਦਾ ਛਕਾਉਂਦੇ, ਜਦੋਂ ਬਾਹਰ ਨਿਕਲਿਆ ਪਾਣੀ ਆ ਗਿਆ।
ਪਹਿਲਾਂ ਹੁਣ ਜਦੋਂ ਹੜ੍ਹਾਂ ਵਰਗੇ ਹਾਲਾਤ ਬਣੇ ਉਦੋਂ ਆਏ ਸੀ ਜੀ?
ਉਦੋਂ ਵੀ ਸਾਨੂੰ ਮੌਕੇ ਤੇ ਹੀ ਪਤਾ ਲੱਗਿਆ, ਪਹਿਲਾਂ ਤਾਂ ਹੁਣ ਦੱਸਦਾ ਹੀ ਕੋਈ ਨਹੀਂ, ਕਹਿੰਦੇ ਬਸ ਮਾੜਾ। ਹੁਣ ਵੀ ਸਾਨੂੰ ਕੀ ਕਹਿੰਦੇ 2 ਇੰਚ ਪਾਣੀ ਆਉਣਾ, ਜਦੋਂ ਅਸੀਂ ਪੁੱਛਿਆ ਉਹ ਵੀ ਸਰ
ਹੁਣ ਜਿੰਨਾ ਕਿ 5000 ਕਿਊਸਿਕ ਦੱਸਦੇ ਆ ਜੀ ਵੀ ਇੰਨਾ ਛੱਡਿਆ, ਲੱਗਦਾ ਵੀ 5000 ਛੱਡਿਆ ਹੋਣਾ।
5000 ਨਾ ਮਹਾਰਾਜ ਜੀ ਦੱਸੋ ਇੰਨਾ ਪਾਣੀ ਅੰਦਰ ਕਿਵੇਂ ਵੜ ਜੂਗਾ? ਪਾਣੀ 2 ਫੁੱਟ ਡਾਊਨ ਚੱਲ ਰਿਹਾ ਸੀ।
ਅੰਕੜੇ 10 ਗੁਣਾ ਘੱਟ ਦੱਸਦੇ ਆ ਜੀ।
ਨਹੀਂ ਨਹੀਂ, ਇਹ 50,000 ਕਿਊਸਿਕ ਹੈ, ਕਿਉਂਕਿ ਥਲੀ ਆ ਜਿਹੜਾ ਹੈ ਨਾ ਇਹ ਹੱਦ ਹੈ। ਉਧਰ ਵੀ ਵੇਖ ਲਾ, ਇਹ 60,000 ਕਿਊਸਿਕ ਤੋਂ ਉੱਤੇ ਸਹਿੰਦਾ ਨਹੀਂਗਾ। ਤੇ ਤੂੰ 10 ਆਸੇ ਪਾਸਿਓਂ ਜੋੜ ਲੋ, ਹਨਾ?
ਤਿੰਨ ਪਾੜੇ ਆ, ਤਿੰਨ ਇਹਦੇ ਨਾਲ ਦੇ।
ਨਹੀਂ, ਉਹ ਤਿੰਨੇ ਐਂ ਹੀ ਵਗ ਰਹੇ ਆ ਨਾ, ਤੇ ਉਹਦਾ ਕਾਰਨ ਇਹ ਹੈ ਵੀ ਇਹ ਫੁੱਲ ਹੋ ਗਿਆ, ਹਨਾ?
ਹਾਂਜੀ ਹਾਂਜੀ ਹਾਂਜੀ, ਫੁੱਲ ਹੋ ਗਏ।
ਇਹ 60,000 ਕਿਊਸਿਕ ਕਿਹਾ ਜਾਂਦਾ ਹੈ ਕਿ ਸਤਲੁਜ ਉਸ ਤੋਂ ਬਾਅਦ ਉਛਲ ਜਾਂਦਾ ਹੈ, ਤੇ ਝੂਠ ਬੋਲ ਰਹੇ। ਔਰ ਸੈਕਿੰਡ, ਇਹਨਾਂ ਬੰਦਿਆਂ ਦੇ ਬੁੜੀਆਂ ਬੱਚੇ ਆ, ਬਾਬਾ ਜੀ ਨੇ ਤੁਹਾਨੂੰ ਦੱਸਿਆ, ਕੋਈ ਦੱਸਦਾ ਨਹੀਂ ਯਾਰ ਇਹਨਾਂ ਨੂੰ। ਆ ਭਾਖੜਾ, ਤੁਸੀਂ ਦੱਸ ਤਾਂ ਦਿਓ ਲਈ ਪਿੰਡਾਂ ਵਾਲਿਓ ਨਿਕਲ ਜੋ। ਹਰੀਕੇ 25 ਕਿੱਲਿਆਂ ਵਾਲਾ ਟੱਕ, ਉਹ ਆਂਦਾ ਸਾਡਾ ਸਾਰਾ ਕੁਝ, ਉਹਨਾਂ ਨੇ ਵੀਡੀਓ ਬਣਾਏ, ਉਹਨਾਂ ਦੇ ਟਰੈਕਟਰ ਰੁੜ ਗਏ, ਘਰ ਰੁੜ ਗਿਆ ਵਿੱਚ ਸਾਰਾ ਸਮਾਨ। ਉਹ ਆਂਦੇ ਅਸੀਂ ਭੱਜ ਕੇ ਚੜੇ ਪਰੇ। ਦੱਸਦੇ ਨਹੀਂ ਗੇ, ਇਹ ਦੱਸਦੇ ਨਹੀਂ ਯਾਰ, ਇਹਨਾਂ ਦਾ ਫਰਜ਼ ਨਹੀਂ ਪਾਣੀ ਚ। ਹੁਣ ਤੂੰ ਸੋਚ, ਇਹ ਤਾਂ ਨਾਲ ਬੈਠੇ ਆ ਨਾ, ਭਾਖੜਾ ਕਿੰਨੀ ਦੂਰ ਆ ਹਰੀਕੇ ਤੋਂ? ਦੋਨੇ ਪਾਸਿਓਂ ਪੌਂਗ ਤੇ ਭਾਖੜਾ ਤੋਂ ਪਾਣੀ ਪਹੁੰਚਿਆ, ਫਿਰ ਉਹਨੇ ਹਰੀਕੇ ਵਾਲੇ ਨੇ ਜ਼ਿਆਦਾ ਖੋਲੇ ਢੱਕਣ ਤੇ ਫਿਰ ਜਾ ਕੇ ਉੱਥੇ ਉਹ ਡੁੱਬਿਆ। ਇੱਕ ਬੰਦੇ ਨੇ ਇਨਫੋਰਮ ਨਹੀਂ ਕੀਤਾ। ਆ ਬੈਠੇ, ਇਹਨਾਂ ਨੂੰ ਦੱਸ ਦਿਓ, ਪੁੱਛ ਲਓ ਕੀਤਾ ਹੋਵੇ ਤਾਂ। ਆਂਦੇ ਭਾਜੋ, ਆਪੇ ਬਚੀਦਾ ਤਾਂ ਬਚੋ।
ਇੱਕ ਛੋਟੀ ਜਿਹੀ ਗੱਲ ਹੈ, ਸਤਲੁਜ ਦੀ ਸਾਡੇ ਨਾਲ ਨਾ ਖਾਸ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਨਾਲ ਬਹੁਤ ਡੂੰਘਾ ਰਿਸ਼ਤਾ ਹੈ। ਜਦ ਕਿ ਜੇ ਸਤਲੁਜ ਦੇ ਉਹ ਰਿਸ਼ਤੇ ਨੂੰ ਦੇਖਿਆ ਜਾਵੇ ਤਾਂ ਸਤਲੁਜ ਨੂੰ ਇੰਨਾ ਸੋਹਣਾ ਬਣਾ ਦੇਣਾ ਚਾਹੀਦਾ ਸੀ ਨਾ ਜੀ, ਵੀ ਸਤਲੁਜ ਨੂੰ ਲੋਕੀ ਪੂਜਦੇ। ਅੱਜ ਇਹਨਾਂ ਸਤਲੁਜ ਨੂੰ ਇੰਨਾ ਬਦਨਾਮ ਕਰਤਾ ਵੀ ਆਪਾਂ ਸਤਲੁਜ ਨੂੰ ਇਹ ਦੇਖਣ ਲੱਗੇ ਸਤਲੁਜ ਹੜ੍ਹਾਉਂਦਾ ਹੈ, ਜਦ ਕਿ ਸਤਲੁਜ ਤੋਂ ਪਾਣੀ ਲੈ ਕੇ ਦਸਮ ਪਿਤਾ ਨੇ ਖਾਲਸਾ ਸਾਜਿਆ ਸੀ। ਤੇ ਇਸ ਸਤਲੁਜ ਨੂੰ ਤਾਂ ਇੰਨਾ ਵਧੀਆ ਸੋਹਣਾ ਬਣਾ ਦੇਣਾ ਚਾਹੀਦਾ ਦੋਨਾਂ ਪਾਸੇ ਕਿ ਸਤਲੁਜ ਨੂੰ ਤਾਂ ਆਪਾਂ ਪੂਜਦੇ। ਇਹਨਾਂ ਨੇ ਸਤਲੁਜ ਨੂੰ ਬਦਨਾਮ ਕਰਨ ਵਾਸਤੇ ਆਹ ਕੰਮ ਕੀਤਾ ਹੋਇਆ ਸਾਰਾ।
ਸੋ ਬਿਲਕੁਲ ਜੀ, ਇਹ ਪਿੰਡ ਭਨਾਮ ਹੈ ਔਰ ਇਹ ਏਰੀਆ, ਇਸ ਮੈਂ ਕਹਿੰਦਾ ਰਿਪੇਰੀਅਨ ਦੇ ਜੇ ਆਪਾਂ ਗੱਲ ਕਰਦੇ ਹਾਂ ਤਾਂ ਇਹ ਇਹਨਾਂ ਇਲਾਕਿਆਂ ਨੂੰ ਪੁੱਛੋ ਇਹ ਕਿਵੇਂ ਉਹਨਾਂ ਹੜ੍ਹਾਂ ਦਾ ਸੰਤਾਪ ਭੋਗ ਰਹੇ ਆ, ਹੁਣ ਤੱਕ ਭੋਗ ਰਹੇ ਆ। ਬਹੁਤ ਸਾਰੇ ਲੋਕਾਂ ਨੂੰ ਤਾਂ ਇਹ ਆ ਵੀ ਹੁਣ ਹਾਲਾਤ ਨਾਰਮਲ ਹੋ ਗਏ, ਪਰ ਨਾਰਮਲ ਤੁਹਾਡੇ ਵਾਸਤੇ ਹੋ ਸਕਦੇ ਆ, ਇਹ ਲੋਕ ਹਲੇ ਵੀ ਉਸ ਸਹਿਮ ਦੇ ਮਾਹੌਲ ਦੇ ਵਿੱਚ ਹੈ। ਸੋ ਇਹਨਾਂ ਦੇ ਲਈ ਪ੍ਰਸ਼ਾਸਨ ਨੂੰ ਇਸ ਜਦੋਂ ਇਹ ਹੜ੍ਹਾਂ ਦੀ ਜਿਹੜੀ ਨੌਬਤ ਹੈ ਟਲ ਜਾਂਦੀ ਹੈ, ਤਾਂ ਉਸ ਤੋਂ ਬਾਅਦ ਜ਼ਰੂਰ ਸੋਚਣਾ ਚਾਹੀਦਾ ਹੈ, ਕਿਉਂਕਿ ਇਹਨਾਂ ਨਾਲ ਵਾਅਦੇ ਕਰ ਲਏ ਜਾਂਦੇ ਆ, ਪਰ ਬਾਅਦ ਦੇ ਵਿੱਚ ਆਉਂਦੇ ਨਹੀਂ ਹੈਗੇ ਉਹ। ਫਿਰ ਇਸ ਤਰ੍ਹਾਂ ਜੋ ਪੰਜਾਬ ਦਾ ਬੇੜਾ ਗਰਕ ਹੋ ਰਿਹਾ ਹੈ, ਉਹਦੇ ਨਾਲ ਫਿਰ ਨੁਕਸਾਨ ਵੀ ਤੁਹਾਨੂੰ ਹੀ ਹੈ, ਲੀਡਰਾਂ ਨੂੰ। ਤਾਂ ਇਸ ਕਰਕੇ ਬੇਨਤੀ ਹੈ ਵੀ ਜ਼ਰੂਰ ਇਹਨਾਂ ਲੋਕਾਂ ਵੱਲ ਧਿਆਨ ਦਿੱਤਾ ਜਾਵੇ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.